ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਿਸਤਰੀ ਮਜਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਝੂਠੇ ਪਰਚੇ ਰੱਦ ਕਰੋ। ਕਿਸਾਨਾਂ ਦਾ ਬਣਦਾ ਹੱਕ ਦਿਓ। ਹੱਕ ਦਿਓ, ਹੱਕ ਦਿਓ। MSP ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਕਿਸਾਨ ਮਿਸਤਰੀ ਮਜਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ।
ਸਾਡੇ ਹੱਕ
ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਕੰਬਲ ਲੈ ਲਓ, ਪਾਲਾ ਲੱਗਦਾ। ਮੋਦੀ ਸਾਡਾ ਸਾਲਾ ਲੱਗਦਾ। ਕੰਬਲ ਲੈ ਲਓ, ਪਾਲਾ ਲੱਗਦਾ। ਮੋਦੀ ਸਾਡਾ ਸਾਲਾ ਲੱਗਦਾ। ਕੰਬਲ ਲੈ ਲਓ, ਪਾਲਾ ਲੱਗਦਾ। ਮੋਦੀ ਸਾਡਾ ਸਾਲਾ ਲੱਗਦਾ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ।
ਹਾਂਜੀ ਪ੍ਰਧਾਨ ਜੀ, ਜੋ ਅੱਜ ਭਾਰਤ ਬੰਦ ਦੀ ਕਾਲ ਸੀ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਜਦੋਂ ਮਲੋਟ ਦਾ ਤਿਕੋਣੀ ਚੌਂਕਾਂ ਨੂੰ ਜਾਮ ਕੀਤਾ ਗਿਆ, ਤੁਸੀਂ ਹਮਾਇਤ ਲਈ ਪਹੁੰਚੇ, ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਜਿਹੜੇ ਹੱਕ ਸਾਡੇ ਖੋਹੇ ਜਾ ਰਹੇ ਨੇ। ਸਾਡਾ ਹੁਣ ਦਿੱਲੀ ਵੀ ਧਰਨਾ ਚੱਲ ਰਿਹਾ, ਕਾਫੀ ਸਮੇਂ ਧਰਨਾ ਚੱਲ ਰਿਹਾ, ਸਾਡੇ ਉੱਥੇ ਲਾਠੀ ਚਾਰਜ ਕੀ ਕੁਛ ਕਰ ਰਹੇ ਨੇ, ਠੀਕ ਹੈ ਜੀ। ਅਸੀਂ ਕਹਿੰਦੇ ਵੀ ਜਿਹੜੇ ਕਾਨੂੰਨ ਆ ਜਿਹੜੇ ਬਣਾਏ ਨੇ, ਇਹ ਵਾਪਸ ਲੈਣੇ ਚਾਹੀਦੇ ਆ, ਜਿਹੜਾ ਮਜ਼ਦੂਰਾਂ ਦਾ ਬਣਦਾ ਸਾਨੂੰ ਹੱਕ ਦਿੱਤਾ ਜਾਣਾ ਚਾਹੀਦਾ।
ਜੇ ਗੱਲ ਕਰੀਏ ਹਰਿਆਣਾ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਾੜੀ ਸ਼ਬਦ ਬੋਲਦੇ ਜੀ ਅਸੀਂ ਵੀ, ਬਹੁਤ ਨਿੰਦਿਆ ਸ਼ਬਦ ਹੈ ਜੀ ਉਹ, ਵੀ ਕਹਿ ਨਹੀਂ ਸਕਦੇ ਇੰਨਾ ਅਤਿਆਚਾਰ ਕਰ ਰਹੇ ਆ ਵੀ ਕਈਆਂ ਦੀ ਅੱਖਾਂ ਵੀ ਖਰਾਬ ਹੋ ਚੁੱਕੀਆਂ ਜੀ, ਵੀ ਕਈਆਂ ਦੇ ਇਸ ਤਰ੍ਹਾਂ ਵੀ ਗੋਲੇ ਵਰ੍ਹਾ ਰਹੇ ਨੇ, ਕਈ ਵਿਚਾਰੇ ਨੇ ਕਿ ਜ਼ਖਮੀ ਹੋ ਚੁੱਕੇ ਆ, ਵੀ ਉਹਨਾਂ ਦੇ ਇੰਨੀ ਮਾੜੀ ਇੰਨੀ ਸਰਕਾਰ, ਅਸੀਂ ਕਹਿਣਾ ਨਹੀਂ ਚਾਹੁੰਦੇ ਵੀ ਉਹਨੇ ਸੀਗਾ ਵੀ ਇੰਨਾ ਧੱਕਾ ਜਿਹਾ ਕਰ ਰਹੇ ਸਾਡੇ ਨਾਲ।
ਜੇ ਗੱਲ ਕਰੀਏ ਅੱਗੇ ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਆ, ਤੇ ਉਸ ਨੂੰ ਮਜ਼ਦੂਰ ਤੇ ਕਿਸਾਨ ਵਰਗ ਕਿਵੇਂ ਦੇਖਣਗੇ ਉਸ ਇਲੈਕਸ਼ਨ?
ਉਹਨਾਂ ਨੂੰ ਜੀ ਅਸੀਂ ਮਜ਼ਦੂਰ ਜਿਹੜੇ ਕਿਸਾਨ ਆ, ਅਸੀਂ ਹੁਣ ਜਿਹੜੇ ਇਲੈਕਸ਼ਨ ਆ ਰਹੇ ਆ, ਇਲੈਕਸ਼ਨਾਂ 'ਚ ਅਸੀਂ ਬਾਈਕਾਟ ਕਰਾਂਗੇ ਜੀ।
ਤੇ ਜਿਹੜੀ ਪੰਜਾਬ ਸਰਕਾਰ ਆ, ਉਹ ਤਾਂ ਕਹਿ ਰਹੀ ਅਸੀਂ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਨਾਲ ਆ ਜੀ, ਉਹਨੂੰ ਕਿਵੇਂ ਦੇਖਦੇ ਹੋ?
ਕੁਛ ਨਹੀਂ ਜੀ, ਇਹ ਗੋਲੀਆਂ ਪਾ ਰਹੇ ਆ, ਕੋਈ ਨਾਲ ਨਹੀਂ ਆ। ਗੋਲੀਆਂ ਪਾਉਂਦੇ ਆ, ਗੋਲੀਆਂ ਦਾ ਮਤਲਬ ਇਹ ਹੋ ਗਿਆ ਵੀ ਨਾਲ ਸਾਡੇ ਹੁੰਦੇ ਤਾਂ ਅਸੀਂ ਇਹ ਧਰਨੇ ਲਾਉਂਦੇ ਜੀ।
ਮੰਗਾਂ ਕਿਹੜੀਆਂ ਕਿਹੜੀਆਂ ਤੁਹਾਡੀਆਂ ਜਿਹੜੀਆਂ ਕੇਂਦਰ ਸਰਕਾਰ ਨਹੀਂ ਮੰਨਦੀ?
ਵੀ ਜਿਹੜਾ ਇੱਕ ਹੈਗਾ ਡਰਾਈਵਰਾਂ ਦਾ ਕਾਨੂੰਨ ਬਣਾਇਆ ਇਹਨਾਂ ਨੇ, ਇੱਕ MSP, ਠੀਕ ਆ, ਇੱਕ ਹੋਰ ਕਈ ਕਾਨੂੰਨ ਇਹਨਾਂ ਬਣਾਏ ਆ ਜੀ, ਵੀ ਜਿਹੜੇ ਇਹਨਾਂ ਦੇ ਮਜ਼ਦੂਰਾਂ ਦੇ ਕਿਸਾਨਾਂ ਦੇ ਜਿਹੜਾ ਧੱਕਾ ਸ਼ਰੇਆਮ ਹੋ ਰਿਹਾ, ਵੀ ਜਿਹੜੇ ਮਜ਼ਦੂਰਾਂ ਨੂੰ ਸਹੀ ਦਿਹਾੜੀ ਨਹੀਂ ਮਿਲ ਰਹੀ, ਜਾਂ ਅਸੀਂ ਸ਼ਰੇਆਮ ਉਹਨਾਂ ਸੀਗਾ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ।
ਜੇ ਗੱਲ ਕਰੀਏ ਜੀ, ਇੱਕ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝੀ ਉਹ ਮੰਗ ਸੀ ਜਿਹੜੀ ਅਗਨੀਵੀਰ ਯੋਜਨਾ ਲੈ ਕੇ ਆਂਦੀ, ਉਹਦੇ ਵਿੱਚ ਜਿਹੜੇ ਜਿਹੜੇ ਸਾਡੇ ਸੈਨਿਕ ਸੀਗੇ, ਉਹ ਸ਼ਹੀਦ ਹੋਏ ਆ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਬਣਦਾ ਮਾਨ ਸਨਮਾਨ ਹੈ, ਜਿਹੜਾ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤਾ ਜਾ ਰਿਹਾ, ਉਹ ਵੀ ਇਹਦੀ ਮੰਗ ਇਹਦੇ ਵਿੱਚ ਕੋਈ ਰੱਖੀ ਗਈ?
ਹਾਂਜੀ।
ਬਾਈ ਜੀ, ਅੱਜ ਤੁਸੀਂ ਮਤਲਬ ਹਮਾਇਤ ਦੇ ਰਹੇ ਹੋ ਇੱਥੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਬੰਦ ਦਾ ਸੱਦਾ ਦਿੱਤਾ, ਜਾਂ ਕੱਲ੍ਹ ਰੇਲਾਂ ਰੋਕੀਆਂ ਗਈਆਂ, ਜਾਂ ਉੱਥੇ ਟੋਲ ਪਲਾਜ਼ੇ ਬੰਦ ਕੀਤੇ ਗਏ, ਤੁਸੀਂ ਇਹਦੀ ਹਮਾਇਤ ਇੱਥੇ ਕਰ ਰਹੇ ਹੋ। ਇਹਦਾ ਕੀ ਕਾਰਨ ਹੈ ਵੀ ਕਾਹਦੇ ਵਾਸਤੇ ਹਮਾਇਤ ਕਰ ਰਹੇ ਹੋ? ਕੀ ਇਹਨਾਂ ਦਾ ਏਜੰਡਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਸਾਡੇ ਵੀਰ ਨਿਧੜਕ ਹੋ, ਭਾਵੇਂ ਮੇਰਾ ਗਲਾ ਖਰਾਬ ਹੈ, ਤੁਸੀਂ ਪ੍ਰੈਸ ਵਾਲੇ ਪਹੁੰਚੋ, ਮੈਂ ਤੁਹਾਡਾ ਸਭ ਦਾ ਬੜਾ ਤੁਹਾਨੂੰ ਜੀ ਆਇਆਂ ਆਖਦਾ ਤੇ ਤੁਹਾਡਾ ਬੜਾ ਸਤਿਕਾਰ ਕਰਦੇ ਆ। ਕੁਝ ਇੰਨੇ ਚੈਨਲਾਂ ਵਾਲੇ ਆ ਜਿਹੜੇ ਇਹਨਾਂ ਦੇ ਖਰੀਦੇ ਹੋਏ ਆ, ਉਹ ਇੱਥੇ ਪਹੁੰਚਦੇ ਨਹੀਂ। ਸਭ ਤੁਹਾਡੇ ਲਈ ਮੈਂ ਸਭ ਤੋਂ ਪਹਿਲਾਂ, ਆਪਾਂ ਬਾਕੀ ਦਾ ਬਾਈਟ ਕਰਦੇ ਹੀ ਰਹਿਣਾ, ਤੁਹਾਡੇ ਲਈ ਇੱਕ ਜ਼ੋਰਦਾਰ ਨਾਅਰਾ ਮੈਂ ਕਹੂੰਗਾ ਮੇਰੀ ਸੰਗਤ ਨੂੰ, ਸਾਡੀ ਪ੍ਰੈਸ ਦੇ ਲਈ ਬੋਲਿਓ, ਸਾਡੀ ਪ੍ਰੈਸ ਜਿੰਦਾਬਾਦ। ਹੁਣ ਤੁਹਾਡਾ ਸਵਾਲ ਕੰਟੀਨਿਊ ਜੋ ਵੀ ਤੁਸੀਂ ਕਰਨਾ ਹੈ। ਜਿਹੜਾ ਅਸੀਂ ਪਿਛਲੇ ਵਾਰੀ ਵੀ ਜਿਹੜਾ ਅਸੀਂ ਸਾਡੇ ਕਿਸਾਨ ਵੀਰਾਂ ਨੇ ਤੇ ਮਜ਼ਦੂਰ ਵੀਰਾਂ ਨੇ ਲਗਾਤਾਰ ਉੱਥੇ ਅਸੀਂ ਹਮਾਇਤ ਕੀਤੀ ਹੈ। ਉੱਥੇ ਸਰਕਾਰ ਨੇ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀਗੇ, MSP ਦਾ ਵਾਅਦਾ, ਕਿਸਾਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਆ ਉੱਥੇ, ਰੁਜ਼ਗਾਰ ਦੇਣ ਦਾ ਵਾਅਦਾ, ਨੌਕਰੀਆਂ ਦੇਣ ਦਾ ਵਾਅਦਾ, ਪਰ ਕਿਸਾਨਾਂ ਦੇ ਨਾਲ ਜਿੰਨੇ ਵਾਅਦੇ ਕੀਤੇ ਸੀਗੇ, ਇਹ ਮੋਦੀ ਸਰਕਾਰ ਹੈ, ਇਹ ਪਿੱਛੇ ਹਟ ਗਈ ਉਹਦੇ ਤੋਂ। ਅੱਜ ਸਾਨੂੰ ਮਜਬੂਰਨ ਫੇਰ ਇੱਥੇ ਆ ਕੇ ਧਰਨਾ ਲਾਉਣਾ ਪਿਆ। ਸਾਡੀ ਇਫਟੂ ਟ੍ਰੇਡ ਯੂਨੀਅਨ, ਪੰਜਾਬੀ ਦੇ ਵਿੱਚ ਮੈਂ ਕਹਾਂ ਤਾਂ ਮਿਸਤਰੀ ਮਜ਼ਦੂਰ ਯੂਨੀਅਨ ਮਲੋਟ ਦੇ ਵਿੱਚੋਂ ਸਾਡੇ ਪ੍ਰਧਾਨ ਜੀ ਨੇ ਇੱਥੇ ਪਹੁੰਚਣਾ ਸੀ। ਕੱਲ੍ਹ ਸ਼ਾਮ ਨੂੰ ਉਹਨਾਂ ਦਾ ਅਚਾਨਕ ਐਕਸੀਡੈਂਟ ਹੋ ਗਿਆ, ਦਾਸ ਦੀ ਡਿਊਟੀ ਲੱਗੀ ਹੈ। ਮੈਂ ਉਹਨਾਂ ਦੇ ਲਈ ਓਨਾ ਤਾਂ ਨਹੀਂ ਕਰ ਸਕਦਾ, ਪਰ ਜਿੰਨਾ ਵੀ ਸਾਨੂੰ ਉਧਰੋਂ ਆਰਡਰ ਆ ਰਿਹਾ, ਅਸੀਂ ਪੂਰੀ ਇਸ ਜਥੇਬੰਦੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਦੋਂ ਵੀ ਸਾਨੂੰ ਕਿਸਾਨਾਂ ਦਾ ਹੁਕਮ ਹੋਊਗਾ, ਅਸੀਂ ਪੈਰ ਜੁੱਤੀ ਨਹੀਂ ਪਾਉਣੀ, ਅਸੀਂ ਉਦੋਂ ਦਿੱਲੀ ਦੇ ਉੱਥੇ ਬਾਰਡਰਾਂ ਤੇ ਹੋਵਾਂਗੇ। ਅਸੀਂ ਪਿਛਲੇ 2-3 ਦਿਨਾਂ ਤੋਂ ਦੇਖ ਰਹੇ ਹਾਂ ਤੇ ਇੱਕ ਪਾਸੇ ਸਾਡਾ ਜਵਾਨ ਹੈ, ਇੱਕ ਪਾਸੇ ਸਾਡਾ ਕਿਸਾਨ ਹੈ। ਉੱਥੇ 150 ਦੇ ਸਾਡੇ ਨੌਜਵਾਨ ਆ ਜਿਹੜੇ ਉਹ ਇੰਜਰਡ ਹੋਏ ਆ। ਐਦੂੰ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਹੈ ਇਹ ਖੱਟਰ ਸਰਕਾਰ ਵਾਸਤੇ ਤੇ ਇਹ ਨਾਲ ਪੰਜਾਬ ਸਰਕਾਰ ਵਾਸਤੇ ਵੀ। ਉੱਥੋਂ 2 ਕਿਲੋਮੀਟਰ ਉਰਲੇ ਪਾਸੇ ਪੰਜਾਬ ਦਾ ਏਰੀਆ ਪੈਂਦਾ ਹੈ, ਜਿੱਥੋਂ ਕੱਲ੍ਹ ਨੈੱਟ ਬੰਦ ਰਿਹਾ। ਇਹ ਸਾਰੀਆਂ ਜਿਹੜੀਆਂ ਸਰਕਾਰਾਂ ਇਹ ਰਲੀਆਂ ਮਿਲੀਆਂ, ਵਿੱਚ ਹੀ ਪੰਜਾਬ ਦੀ ਸਰਕਾਰ ਹੈ, ਵਿੱਚ ਇਹ ਜਿੰਨੀਆਂ ਇਹ ਸਭ ਮੋਦੀ ਦੇ ਦੋ ਤਿੰਨ ਜਿਹੜੇ ਕਾਰਪੋਰੇਟ ਘਰਾਣੇ ਆ, ਅੰਬਾਨੀ ਅਡਾਨੀ, ਇਹ ਉਹਨਾਂ ਨੂੰ ਆਪਦਾ ਨਿੱਜੀ ਫਾਇਦਾ ਪਹੁੰਚਾਉਣਾ ਚਾਹੁੰਦੇ ਆ।
ਜੇ ਗੱਲ ਕਰੀਏ, ਭਗਵੰਤ ਮਾਨ ਨੇ ਤਾਂ ਕਿਹਾ ਵੀ ਮੈਂ ਮਜ਼ਦੂਰਾਂ ਤੇ ਕਿਸਾਨਾਂ ਦੇ ਨਾਲ ਹਾਂ ਜੀ।
ਉਹ ਬਾਈ ਜੀ, ਸਿਰਫ ਉਹਨਾਂ ਦੇ ਜਿਹੜੇ ਕੰਮ ਹੈ ਨਾ, ਉਹ ਸਿਰਫ ਇੱਕ ਲਿਫਾਫੇਬਾਜ਼ੀ ਹੈ, ਇਕੱਲਾ ਬਿਆਨ ਹੈ। ਕਿੱਥੇ ਆਪਾਂ ਦੇਖੀਏ, ਉਸ ਤੋਂ ਕਿਲੋਮੀਟਰ ਉਰਲੇ ਪਾਸੇ ਦਾ ਪੰਜਾਬ ਦਾ ਏਰੀਆ ਹੈ। ਜਿਹੜਾ ਹਰਿਆਣੇ ਦਾ ਡਰੋਨ ਹੈ, ਉਹ ਪੰਜਾਬ 'ਚ ਕਿਵੇਂ ਆ ਰਿਹਾ ਸਾਡੇ? ਸਾਡੇ ਤਾਂ ਉੱਥੇ ਇੰਜਰਡ ਕਰਤੇ ਇਹਨਾਂ ਨੇ। ਮੁੰਡਿਆਂ ਦਾ ਕੀ ਹਾਲ ਹੈ, ਸਾਡੇ ਨੌਜਵਾਨ, ਸਾਡੇ ਤਾਂ ਪ੍ਰੈਸ ਦੇ ਉੱਤੇ ਹਮਲਾ ਕਰ ਰਿਹਾ। ਮੈਂ ਤਾਂ ਤੁਹਾਨੂੰ ਦਾਤ ਦਿੰਨਾ, ਫਿਰ ਉਸੇ ਗੱਲ ਤੇ ਆਉਣਾ ਤੇ ਵੀਰੋ, ਤੁਸੀਂ ਹੋ ਜਿਹੜੇ ਆ ਮੈਨੂੰ ਪੰਜ ਸੱਤ ਦਿਖ ਰਹੇ ਹੋ, ਬਾਕੀ ਤਾਂ ਇਹਨਾਂ ਨੇ ਪ੍ਰੈਸ ਦੇ ਉੱਤੇ ਹਮਲਾ ਕੀਤਾ ਹੋਇਆ। ਪ੍ਰੈਸ ਵੀ ਸਾਡੀ ਬੰਦੀ ਬਣਾਈ ਹੋਈ ਹੈ, ਸੈਂਟਰ ਨੇ ਵੀ ਉੱਤੇ ਬੰਦੀ ਬਣਾਈ ਹੈ, ਪੰਜਾਬ ਸਰਕਾਰ ਨੇ ਬੰਦੀ ਬਣਾਈ ਹੈ। ਤੁਹਾਡੇ ਬਹੁਤ ਸਾਰੇ ਚੈਨਲ ਬੰਦ ਕੀਤੇ ਇਹਨਾਂ ਨੇ। ਭਗਵੰਤ ਮਾਨ ਨੇ ਕਿਸੇ, ਤੁਸੀਂ ਉਹਦੇ ਬਿਆਨ ਨੂੰ ਸੀਰੀਅਸ ਨਾ ਲਿਆ ਕਰੋ, ਉਹਨੇ ਤਾਂ ਬਹੁਤ ਕੁਝ ਕਿਹਾ ਸੀ। ਆ ਇੰਨੀਆਂ ਭੈਣਾਂ ਆਈਆਂ, ਮੈਨੂੰ ਦੱਸਿਓ ਤੁਸੀਂ ਕਿਸੇ ਦੇ 15 ਲੱਖ ਆਇਆ ਤੁਹਾਡੇ ਖਾਤੇ 'ਚ ਕਿਸੇ ਦੇ ਮੋਦੀ ਸਰਕਾਰ ਨੇ? ਤੇ ਆ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਕਿਹਾ ਸੀ ਤੁਹਾਨੂੰ, ਆਇਆ ਕਿਸੇ ਦੇ?
ਕਿੰਨਿਆਂ ਕੁ ਨੂੰ ਨੌਕਰੀਆਂ ਮਿਲੀਆਂ? ਕਿੰਨਿਆਂ ਦੇ ਮੁੰਡੇ ਐਸਡੀਐਮ ਲੱਗੇ ਆ? ਵੀਰੋ, ਇਹਨਾਂ ਦੇ ਬਿਆਨਾਂ ਨੂੰ ਸੀਰੀਅਸ ਨਾ ਲਿਆ ਕਰੋ। ਇਹ ਜਦੋਂ ਵੀ ਆਉਂਦੇ ਆ, ਇਹ ਸਿਰਫ ਵੋਟਾਂ ਬਟੋਰਨ ਵਾਸਤੇ ਆਉਂਦੇ ਆ। ਜੇ ਉਹ ਐਡਾ ਹੀ ਸੀਰੀਅਸ ਹੁੰਦੇ, ਅੱਜ ਸਾਡਾ ਕਿਸਾਨ ਇੱਥੇ ਬੈਠਾ ਹੁੰਦਾ? ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਤੇ ਇਹਨਾਂ ਦੀਆਂ ਹੀ ਮਾਰਾਂ।
ਤੁਸੀਂ ਇਹਨਾਂ ਦੀ ਮਤਲਬ ਇੱਥੇ ਆ ਕੇ ਹਮਾਇਤ ਕੀਤੀ ਹੈ, ਤੁਸੀਂ ਨਿਖੇਧੀ ਕਰਦੇ ਹੋ।
ਹਾਂਜੀ।
ਤੁਸੀਂ ਮਤਲਬ ਇਹ ਨਿਖੇਧੀ ਤੱਕ ਸੀਮਤ ਰਹਿੰਦੇ ਆ ਜਾਂ ਤੁਸੀਂ ਇੱਥੇ ਆ ਕੇ ਵੀ ਜਿਵੇਂ ਅੱਜ ਇਹਨਾਂ ਦੀ ਹਮਾਇਤ ਕੀਤੀ ਕਿਸਾਨਾਂ ਦੀ, ਤੇ ਉੱਥੇ ਜਾ ਕੇ ਵੀ ਹਿੱਕ ਡਾਹ ਕੇ ਜਿਵੇਂ ਉਹ ਸ਼ਹੀਦ ਹੋਈ ਜਾਂਦੇ ਆ, ਉਵੇਂ ਵੀ ਤਿਆਰ ਹੋ?
ਅਸੀਂ ਜੀ ਜੀ।
ਕਿਹਦਾ ਸੱਦਾ ਉਡੀਕਦੇ ਹੋ ਤੁਸੀਂ?
ਅਸੀਂ ਜੀ ਕਿਸੇ ਦਾ ਸੱਦਾ ਨਹੀਂ ਉਡੀਕ ਰਹੇ। ਸਾਨੂੰ ਸਾਡੀ ਹਾਈ ਕਮਾਂਡ ਦਾ ਫੁੱਲ ਆਫਰ ਹੈ ਉੱਪਰੋਂ। ਅਸੀਂ ਇੱਥੇ ਅੱਜ ਵੀ ਇਸੇ ਸਮਰਥਨ ਦੇ ਵਿੱਚ ਆਏ ਹਾਂ। ਅਸੀਂ ਪਿਛਲੇ ਸਮੇਂ ਦੇ ਦਰਮਿਆਨ ਵੀ, ਮੈਂ ਵੀ, ਮੇਰਾ ਛੋਟਾ ਭਰਾ ਵੀ, ਅਸੀਂ ਉੱਥੇ 12 ਦਿਨ ਲਾ ਕੇ ਆਏ ਹਾਂ। ਕੋਈ ਇਹ ਸਾਡਾ ਨਿੱਜੀ ਨਹੀਂ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਅਸੀਂ ਉੱਥੇ ਸਾਡਾ ਫੁੱਲ ਪੂਰੀ ਟ੍ਰੇਡ ਯੂਨੀਅਨ ਦਾ ਇਹਨਾਂ ਨੂੰ ਸਮਰਥਨ ਹੈ। ਜਿੱਥੇ ਇਹਨਾਂ ਦਾ ਹੁਕਮ ਹੋਊਗਾ, ਜਿੱਥੇ ਸਾਡੀ ਡਿਊਟੀ ਲਾਉਣਗੇ। ਅੱਜ ਅਸੀਂ ਹੁਣ ਇਸ ਤੋਂ ਪਹਿਲਾਂ ਵੀ ਆਹ ਮੈਂ ਤੁਹਾਨੂੰ ਮੀਡੀਆ ਦੇ ਨੂੰ ਮੈਂ ਦਿਖਾ ਵੀ ਸਕਦਾ ਕਿ ਅਸੀਂ ਹੁਣੇ ਹੀ ਪਹਿਲਾਂ ਇੱਕ ਨਰਿੰਦਰ ਮੋਦੀ ਦੇ ਇਹਦੇ ਖਿਲਾਫ ਜਿੰਨਾ ਵੀ ਅਸੀਂ ਹੈ, ਇਹਨਾਂ ਨੂੰ ਅਸੀਂ ਚਾਰ ਜਿਹੜੇ ਆ ਮੰਗ ਪੱਤਰ ਇਹਦੇ ਰਾਹੀਂ ਅਸੀਂ ਹੁਣੇ ਐਸਡੀਐਮ ਸਾਹਿਬ ਨੂੰ ਦੇ ਕੇ ਆਏ ਹਾਂ ਵੀ ਜਿੰਨੇ ਕਿਸਾਨਾਂ ਦੇ ਉੱਤੇ ਝੂਠੇ ਪਰਚੇ ਆ ਉਹ ਰੱਦ ਕੀਤੇ ਜਾਣ। ਇਹ ਅਸੀਂ ਹੁਣੇ ਉਹਨਾਂ ਨੂੰ ਦੇ ਕੇ ਆਏ ਹਾਂ। ਇਹਨਾਂ ਦੀਆਂ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ, ਉਹ ਤੁਰੰਤ ਲਾਗੂ ਕੀਤੀਆਂ ਜਾਣ। ਇਹਨਾਂ ਦੀ ਜਿਹੜੀ ਐਮਐਸਪੀ ਆ ਉਹ ਯਕੀਨੀ ਬਣਾਈ ਜਾਵੇ। ਅਸੀਂ ਸੁਣਦੇ ਰਹੇ ਹਾਂ ਕਿ ਉਹ ਬੀਬੀ ਭਾਵੇਂ ਇੱਕ ਸਿਰਫ ਲੇਡੀਜ਼ ਹੋਣ ਦੇ ਨਾਂ ਤੇ ਅਸੀਂ ਉਹਦੀ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਸਮਝਾਂਗੇ, ਉਹ ਕਹਿੰਦੀ ਹੁੰਦੀ ਸੀ ਮੈਂ 5 ਮਿੰਟਾਂ 'ਚ ਐਮਐਸਪੀ ਦੇ ਦੂੰ। ਕਿੱਥੇ ਅੱਜ ਉਹਨਾਂ ਦੇ ਬਿਆਨ? ਕਿਸੇ ਲੀਡਰ ਦਾ ਬਿਆਨ ਆਇਆ? ਸਾਰੇ ਅੰਦਰ ਵੜੇ ਬੈਠੇ ਆ। ਇਸ ਲਈ ਵੀਰੋ, ਇਹਨਾਂ ਤੋਂ ਬਚਣ ਦੀ ਲੋੜ ਆ। ਅਸੀਂ ਤਾਂ ਇਹ ਕਵਾਂਗੇ ਵੀ ਜਦੋਂ ਇਹ ਪਿੰਡਾਂ ਦੇ ਵਿੱਚ ਆਉਣ, ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਆ ਕਰੋ ਸ਼ਾਂਤਮਈ ਤਰੀਕੇ ਦੇ ਨਾਲ। ਅੱਜ ਵੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰੂੰਗਾ, ਜਿੰਨੇ ਨੌਜਵਾਨ ਵੀਰ ਸਾਡੇ ਇੱਥੇ ਆਏ ਆ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੇ ਜੋ ਤੁਹਾਡੇ ਤੇ ਜ਼ੁਲਮ ਕਰਨਾ ਹੈ, ਉਹਦਾ ਟਾਕਰਾ ਜਿਹੜਾ ਸਬਰ ਦੇ ਨਾਲ ਕਰਨਾ ਹੈ। ਇਹ ਸਾਡੇ ਗੁਰੂਆਂ ਪੀਰਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਹੈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ।
ਪ੍ਰਧਾਨ ਜੀ, ਹੁਣ ਆਪਾਂ ਲੇਟ ਤਾਂ ਨਹੀਂ ਹੋ ਗਏ? ਆਪਾਂ ਹੁਣ ਲੇਟ ਤਾਂ ਨਹੀਂ ਹੋ ਗਏ? ਕਿਉਂਕਿ ਉੱਤੋਂ ਦਾ ਇਲੈਕਸ਼ਨ ਆ ਚੁੱਕਿਆ ਆ, ਬਹੁਤ ਥੋੜਾ ਸਮਾਂ ਰਹਿ ਗਿਆ। ਕੀ ਆਪਣੀਆਂ ਮੰਗਾਂ ਹੁਣ ਸਰਕਾਰ ਪੂਰੀਆਂ ਕਰ ਸਕਦੀ ਹੈ?
ਕਰ ਸਕਦੀ ਹੈ ਜੀ, ਕਿਉਂ ਨਹੀਂ ਕਰ ਸਕਦੀ? ਲੇਟ ਅਸੀਂ ਕਿਤੇ ਲੇਟ ਨਹੀਂ।
ਕਿਉਂਕਿ ਸੈਸ਼ਨ ਤੱਕ ਬੁਲਾ ਲਿਆ ਗਿਆ ਆ, ਤਾਂ ਉਹਨਾਂ ਕੋਲ ਬਹਾਨਾ ਬਹੁਤ ਵਧੀਆ ਹੈ ਵੀ ਹੁਣ ਤਾਂ ਸਾਡੇ ਕੋਲ ਟਾਈਮ ਬਹੁਤ ਥੋੜਾ ਰਹਿ ਗਿਆ।
ਸਭ ਕੁਝ ਕਰ ਸਕਦੇ ਆ ਜੀ। ਜੇ ਇਹ ਰਾਤ ਨੂੰ ਪਰਮਿੰਦਰ ਝੋਟੇ ਤੇ ਸਾਡੇ ਨੌਜਵਾਨਾਂ ਨੂੰ ਰਾਤੇ ਰਾਤ ਚੱਕ ਕੇ ਐਨਐਸਏ ਲਾ ਸਕਦੇ ਆ, ਤੇ ਇਹ ਸਾਡੇ ਕਿੰਨੇ ਇਹਨਾਂ ਨੇ ਕੀਤੇ ਆ, ਮੈਂ ਕਿਹਦਾ, ਸਾਡੀ ਕਲਮ ਤੋੜਤੀ ਇਹਨਾਂ ਨੇ। ਸਾਡਾ ਸਿੱਧੂ ਮੂਸੇ ਵਾਲਾ ਮਾਰਤਾ, ਕਬੱਡੀ ਦਾ ਖਿਡਾਰੀ ਮਾਰਤਾ। ਭਾਨਾ ਸਿੱਧੂ ਦਾ ਕੀ ਕਸੂਰ ਹੈ? ਝੋਟੇ ਦਾ ਕੀ ਕਸੂਰ ਹੈ? ਜੇ ਉਹ ਇਹ ਰਾਤ ਨੂੰ ਕਰ ਸਕਦੇ ਆ, ਉਹਦੀ ਭੈਣ ਜਿਹੜੀ ਕਿ ਔਨ ਡਿਊਟੀ ਹੈ, ਉਹਦੇ ਤੇ ਪਰਚਾ ਕਰ ਸਕਦੇ ਆ, ਤੇ ਕਿਸਾਨਾਂ ਦੇ ਲਈ ਇਹਨਾਂ ਨੂੰ ਐਡਾ ਵੱਡਾ ਘੋਲ ਕਿਉਂ ਕਰਾਉਣਾ ਪੈ ਰਿਹਾ?
ਪੱਤਰਕਾਰਾਂ ਤੇ ਉੱਥੇ ਹਮਲਾ ਹੋਇਆ, ਪੱਤਰਕਾਰ ਕੁੱਟੇ ਵੀ ਗਏ ਆ, ਇੱਕ ਦਾ ਸਿਰ ਵੀ ਪਾੜਿਆ ਗਿਆ, ਇਹਨੂੰ ਤੁਸੀਂ ਕਿਵੇਂ ਲੈਂਦੇ?
ਮੈਂ ਕਹਿੰਦਾ ਜੀ, ਮੇਰੇ ਕੋਲੇ ਕੋਈ ਲਫ਼ਜ਼ ਹੀ ਨਹੀਂ ਮੈਂ ਜਿਨ੍ਹਾਂ ਦੇ ਵਿੱਚ ਇਹ ਸਰਕਾਰ ਦੀ, ਖੱਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਤੇ ਇਹ ਮੋਦੀ ਸਰਕਾਰ ਦੀ ਮੈਂ ਨਿੰਦਿਆ ਕਰਾਂ। ਮੈਂ ਤਾਂ ਮੇਰੇ ਕੋਲੇ ਕੋਈ ਸ਼ਬਦ ਹੀ ਨਹੀਂ। ਮੈਂ ਤਾਂ ਕਹਿੰਦਾ ਇਹਨਾਂ ਨੂੰ ਮਰ ਜਾਣਾ ਚਾਹੀਦਾ। ਚੱਪਣੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲੈਣ ਇਹ ਤਿੰਨੇ ਚਾਰੇ, ਇਹ ਮਰ ਜਾਣਾ ਚਾਹੀਦਾ ਇਹਨਾਂ ਨੂੰ। ਸਾਡੀ ਪ੍ਰੈਸ ਤੇ ਹਮਲਾ ਹੋ ਰਿਹਾ। ਮੈਂ ਕੱਲ ਖਬਰਾਂ ਦੇਖ ਰਿਹਾ ਸੀ, ਇੱਕ ਚੈਨਲ ਵਾਲੇ ਵੀਰ ਦਾ ਇੱਕ ਕੈਮਰਾ ਤੋੜ ਦਿੱਤਾ ਇਹਨਾਂ ਨੇ ਕੱਲ੍ਹ ਸ਼ਾਮ ਨੂੰ। ਇਸ ਤੋਂ ਘਿਨਾਉਣੀ ਹਰਕਤ ਕੀ ਹੋ ਸਕਦੀ ਹੈ? ਉਹਨਾਂ ਦੇ ਮੋਬਾਈਲ ਖੋਹੇ ਹੈ। ਇਸ ਲਈ ਵੀਰੋ, ਮੈਂ ਤਾਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ, ਤੁਹਾਡਾ ਜਿਹੜੇ ਆਜ਼ਾਦ ਤੁਸੀਂ ਇਹ ਸਾਡੀਆਂ ਖਬਰਾਂ ਦਿਖਾ ਰਹੇ ਹੋ, ਤੇ ਬਸ ਸਾਡੇ ਕੋਲੇ ਤਾਂ ਤੁਹਾਡੇ ਲਈ ਵੀ ਕੋਈ ਸ਼ਬਦ ਨਹੀਂ।
ਇਹਨਾਂ ਕੋਲ ਤਾਂ ਵੱਸ ਨਹੀਂ ਚੱਲਦਾ, ਇਹ ਤਾਂ ਸਾਨੂੰ ਅਰੈਸਟ ਕਰ ਲੈਣ ਇਹਨਾਂ ਵੱਸ।
ਇਹ ਕੋਈ ਪਤਾ ਨਹੀਂ ਸ਼ਾਮ ਨੂੰ ਅਸੀਂ ਘਰੇ ਜਾਣਾ ਕਿ ਨਹੀਂ ਜਾਣਾ, ਇਹਨਾਂ ਨੇ ਕੀ ਕਰਨਾ ਹੈ।
ਇਹ ਸਾਨੂੰ ਅਰੈਸਟ ਕਰ ਸਕਦੇ ਆ।
ਸੈਂਟਰ ਸਰਕਾਰ ਜਿਵੇਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਮਿਸਤਰੀ ਮਜ਼ਦੂਰ ਦੀ ਵੀ ਕੋਈ ਇਹੋ ਜਿਹੀ ਮੰਗ ਹੈ ਜਿਹੜੀ ਕੋਈ ਸੈਂਟਰ ਤੋਂ ਸਹੂਲਤ ਮਿਲਦੀ ਹੋਵੇ, ਜਿਹੜੀ ਇਹਨਾਂ ਨੇ ਨਾ ਮੰਨੀ ਹੋਵੇ?
ਇਹਨਾਂ ਨੇ ਵੀਰੋ ਮੰਨੀ ਕੋਈ ਨਹੀਂ। ਇਹਨਾਂ ਨੇ ਚਾਰ ਲੇਬਰ ਕੋਡ, ਕਾਲੇ ਕਾਨੂੰਨ ਲਿਆਂਦੇ ਸਾਡੇ ਲਈ, ਜਿਹਦੇ ਵਿੱਚ ਇਹ ਕਹਿ ਰਹੇ ਹੈ ਕਿ ਤੁਸੀਂ 12 ਘੰਟੇ ਡਿਊਟੀ ਕਰੋਗੇ। ਇਹ ਸਾਡੇ ਤੋਂ 12 ਘੰਟੇ ਹਰੇਕ ਟ੍ਰੇਡ ਦੇ ਵਿੱਚ, ਚਾਹੇ ਕੋਈ ਫੈਕਟਰੀ ਹੈ, ਚਾਹੇ ਕੋਈ ਵੀ ਹੈ, ਉਹਦੇ ਵਿੱਚ 12 ਘੰਟੇ ਡਿਊਟੀ। ਅਸੀਂ ਉਹਦੇ ਲਈ ਵੀ ਧਰਨੇ ਵੀ ਲਾਏ ਆ, ਮੁਜ਼ਾਹਰੇ ਵੀ ਕੀਤੇ ਆ ਕਿ ਉਹ ਅਸੀਂ 12 ਘੰਟੇ ਡਿਊਟੀ ਨਹੀਂ ਕਰਾਂਗੇ। ਜਿਹੜੀ ਗੱਲ ਕਰਾਂ ਮੈਂ ਸਾਡੇ ਗਰੀਬ ਵੀਰਾਂ ਦੀ, ਇਹਨਾਂ ਦੇ ਲਈ ਜਿਹੜਾ ਚੱਲ ਰਹੀ ਹੈ ਨਰੇਗਾ ਯੋਜਨਾ, ਉਹਦੇ ਵਿੱਚ ਵੀ ਅਸੀਂ ਇਹਨਾਂ ਨੂੰ ਕਿਸੇ ਨੂੰ 2 ਦਿਨ ਕੰਮ ਮਿਲਦਾ ਹੈ, ਕਿਸੇ ਨੂੰ 4 ਦਿਨ ਕੰਮ ਮਿਲਦਾ ਹੈ। ਉਹਦੇ ਲਈ ਇਹਨਾਂ ਦਾ ਜਿਹੜਾ ਕੰਮ ਆ ਯਕੀਨੀ ਬਣਾਇਆ ਜਾਵੇ।
ਮਿਸਤਰੀ ਮਜ਼ਦੂਰ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਹਨ ਜਿਹੜੇ ਸੈਂਟਰ ਸਰਕਾਰ ਮੰਨ ਨਹੀਂ ਰਹੀ, ਜਿਹੜੀਆਂ ਰੁਕੀਆਂ ਵੀ ਪਈਆਂ ਮੰਗਾਂ ਜਿਹੜੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵੀਰੋ, ਇੱਥੇ ਸਭ ਤੋਂ ਸਾਡੀ ਵੱਡੀ ਮੰਗ ਹੈ ਕਿ ਇਹਨਾਂ ਨੇ ਜਿਨ੍ਹਾਂ ਦੇ ਸਾਡੇ ਮੈਰਿਜ ਹੋ ਜਾਂਦੀ ਹੈ, ਉਹ ਵੀ ਸੈਂਟਰ ਦੇ ਡਿਪਾਰਟਮੈਂਟ ਦੇ ਅੰਡਰ ਹੀ ਆਉਂਦਾ ਹੈ। ਉਹ ਹਜੇ ਤੱਕ ਉਹਨਾਂ ਬੱਚਿਆਂ, ਜਿਹੜੀਆਂ ਲੇਡੀਜ਼ ਦੀ ਮੈਰਿਜ ਹੋਈ ਹੈ, ਉਹਨਾਂ ਦੇ ਕੁੱਛੜ ਦੇ ਵਿੱਚ 3-3 ਸਾਲ ਦੇ ਬੱਚੇ ਹੈ ਤੇ ਇਹਨਾਂ ਨੇ ਹਜੇ ਤੱਕ ਵੀਰੋ ਉਹਨਾਂ ਨੂੰ ਸ਼ਗਨ ਸਕੀਮ ਨਹੀਂ ਦਿੱਤਾ। ਇਸ ਤੋਂ ਮਾੜਾ ਇਹ ਕੀ ਕਰ ਸਕਦੇ ਆ? ਡੈਥ ਕੇਸ ਸਾਡੇ ਇੱਥੇ ਮੇਰੇ ਕੋਲ ਇੱਕ ਬਜ਼ੁਰਗ ਖੜਾ ਹੈ, 4 ਸਾਲ ਹੋ ਗਏ ਉਹਦਾ ਲੜਕਾ ਮਰੇ ਨੂੰ, ਅੱਜ ਵੀ ਉਹ ਸਾਡੇ ਨਾਲ ਇੱਥੇ ਆਇਆ ਹੋਇਆ ਹੈ। ਅਸੀਂ ਉਹਨਾਂ ਨੇ ਦਿੱਤਾ। 5-5, 4-4 ਸਾਲ ਹੋ ਗਏ, ਆਹ ਸਿਰਫ ਵਜ਼ੀਫੇ ਨਹੀਂ ਆ ਰਹੇਗੇ। ਉਹ ਗੱਲਾਂ ਅਸੀਂ ਕਿਸੇ ਹੋਰ ਟੇਬਲ ਟਾਕ ਤੇ, ਪਰ ਅੱਜ ਜਿਹੜਾ ਸਾਡਾ ਮਿਸ਼ਨ ਹੈ, ਅੱਜ ਕਿਸਾਨੀ ਦੇ ਨਾਲ ਹੈ। ਅੱਜ ਅਸੀਂ ਕਿਸਾਨੀ ਦੇ ਸਮਰਥਨ ਦੇ ਵਿੱਚ ਆਏ ਹਾਂ। ਉਹ ਜਿੰਨੇ ਵੀ ਅਸੀਂ ਹੋਰ ਧਰਨਿਆਂ ਦੇ ਵਿੱਚ, ਅਸੀਂ ਹੋਰ ਮੁਜ਼ਾਹਰਿਆਂ ਦੇ ਵਿੱਚ ਕਦੇ ਆਪਦੀਆਂ ਮੰਗਾਂ ਮਨਵਾ ਲਾਂਗੇ, ਕਿਉਂਕਿ ਸਰਕਾਰ ਤਾਂ ਸਾਡੀ ਤੜ ਵੇਖਣਾ ਚਾਹੁੰਦੀ ਹੈ। ਕੋਈ ਗੱਲ ਨਹੀਂ, ਸਾਡਾ ਰੰਗ ਹਜੇ ਖੂਨ ਦਾ ਚਿੱਟਾ ਨਹੀਂ ਹੋਇਆ। ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ। ਅਸੀਂ ਇਹਨਾਂ ਨੂੰ ਦੱਸਾਂਗੇ, ਸਾਡੇ ਜਿਹੜੇ ਨੌਜਵਾਨ ਉੱਥੇ ਲੜ ਰਹੇ ਹੈ, ਅਸੀਂ ਇੱਥੋਂ ਉਹਨਾਂ ਨੂੰ ਹਰ ਤਰੀਕੇ ਨਾਲ ਉਹਨਾਂ ਦੀ ਮਦਦ ਕਰਾਂਗੇ, ਜਿਸ ਤਰੀਕੇ ਦੀ ਵੀ ਉਹਨਾਂ ਨੂੰ ਲੋੜ ਹੈ। ਅਸੀਂ ਅੱਜ ਪਲਾਨ ਬਣਾ ਰਹੇ ਹਾਂ, ਕੱਲ੍ਹ ਨੂੰ ਸਾਡੀ ਵਿਸ਼ੇਸ਼ ਮੀਟਿੰਗ ਵੀ ਬੁਲਾਈ ਜਾ ਰਹੀ ਹੈ ਪ੍ਰਧਾਨ ਜੀ ਨਾਲ ਕਿ ਉੱਥੇ ਕਿਸ ਤਰੀਕੇ ਨਾਲ ਡਿਊਟੀਆਂ ਲਾਈਆਂ ਜਾ ਰਹੀਆਂ, ਅਸੀਂ ਉੱਥੇ ਪਹੁੰਚਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਮਿਸਤਰੀ ਮਜ਼ਦੂਰ ਯੂਨੀਅਨ ਨੇ ਕਿਸਾਨਾਂ ਨੂੰ ਸਮਰਥਨ ਦਿੱਤਾ ਹੈ।
ਜੀ।
ਇਹ ਸਮਰਥਨ ਇਕੱਲੇ ਪੰਜਾਬ ਤੱਕ ਹੀ ਰਹੂਗਾ ਕਿ ਕਿਸਾਨਾਂ ਦੀ ਅਗਲੀ ਕਾਲ ਤੱਕ, ਕਿ ਤੁਸੀਂ ਦਿੱਲੀ ਤੱਕ ਵੀ ਕੂਚ ਕਰੋਗੇ?
ਅਸੀਂ ਦਿੱਲੀ ਤੱਕ ਕੂਚ ਕਰਨ ਦੀ ਦੂਰੀ ਵਾਲਾ, ਸਾਡੇ ਕੁਝ ਸਾਥੀ ਪਹੁੰਚ ਚੁੱਕੇ ਹੈ, ਅਸੀਂ ਵੀ ਤਿਆਰੀ ਕਰ ਲਈ ਹੈ। ਅਸੀਂ ਪਿਛਲੇ ਵਾਰ ਵੀ ਉੱਥੇ ਰਹੇ ਹਾਂ। ਸਾਨੂੰ ਕਿਸਾਨ ਕਹਿਣਗੇ ਫਿਰ ਥੋੜ੍ਹੀ ਜਾਵਾਂਗੇ ਅਸੀਂ, ਕਹਿਣ ਦਾ ਤਾਂ ਮਸਲਾ ਹੀ ਨਹੀਂ ਬਣਦਾ ਇਹ। ਅਸੀਂ ਕਿਸਾਨਾਂ ਦੇ ਬਗੈਰ ਕਹੇ ਤੋਂ ਉੱਥੇ ਪਹੁੰਚਾਂਗੇ।
ਠੀਕ ਹੈ ਜੀ, ਧੰਨਵਾਦ।